मैम जो आज भारत विकास परिषद से जो भारत को जानो प्रोग्राम करवाया गया इसमें जो पार्टिसिपेट किया गया किस स्कूल की तरफ से किया गया और क्या इनको प्राइज़ मिला है? सर हम स्कॉलर्स पब्लिक स्कूल राजपुरा से ये चार बच्चे हैं दो टीम्स थी एक जूनियर और एक सीनियर तो बहुत अच्छा कॉम्पिटिशन इन्होंने करवाया और हमारे बच्चों ने दोनों ने प्रथम पुरस्कार लिया ये सब बच्चों की खूब मेहनत है और भारत विकास परिषद की तरफ से एक ऐसा प्रश्न मंच प्रतियोगिता है जिससे बच्चों को अपनी संस्कृति का ज्ञान मिलता है ये पहली बार भी भी करवाया गया इससे पहले बच्चे, हर, बच्चे सर, है। सर हर, साल होता है और हमारे स्कूल के बच्चे हर साल इसमें भाग लेते हैं ये प्रश्न की होती है जो हाँ जी हाँ जी, हाँ जी हाँ जी जी बच्चों को किताब दी जाती है बच्चे उसमें से याद करते हैं उसमें से प्रश्न पूछे जाते हैं और जिसके उत्तर सही है क्या नाम आपका हेजल आपने पार्टिसिपेट किया है जाए। हाँ जी क्या कहना चाहोगे आपने पार्टिसिपेट किया और आपको जो मोमेंटो मिला है मिली है बहुत अच्छी है ये और मेहनत तो थी पर प्राइज बहुत अच्छा लगा जो यहाँ करवाया जाता है प्रोग्राम हर बार आओगे आप प्रोग्राम में भी नोके जाओगे यहाँ से हाँ। और मैं ये कहना चाहती हूँ कि ओवरऑल इट वाज अ ग्रेट एक्सपीरियंस एंड इट इज़ अ नाइट्स प्लेटफॉर्म टू इंक्रीज़ योर नॉलेज और आज हमें स्पोर्ट्समैनशिप मैनशिप और हार्डवर्क की वैल्यूज़ भी सीखने को मिली हैं और जितनी बार मुझे अपॉर्चुनिटी मिलती है तो मैं यहाँ आने की कोशिश करूँगी थैंक चाहोगे जो स्टूडेंट्स भी हैं उनको भी यहाँ पे आना चाहिए जी मैं रिकमेंड करूँगी कि इनको आना चाहिए और कुछ सीखने को ही मिलता है ठीक है नाम सागरप्रीत कौर है और मैं आज यही कहना चाहती हूँ कि ये सिर्फ एक कंपटीशन नहीं था कि यहाँ पे प्राइज़ मिलेंगे एंड ऑल दैट स्टफ़ यहाँ से हमें बहुत कुछ सीखने को भी मिलता है ये हमारा इंडिया इसके बारे में इसने इस कंपटीशन ने हमें बहुत अवेयर किया है कि इंडिया में हमारे आसपास क्या है इसका कल्चर क्या, क्या है इसकी हिस्ट्री क्या है सो आई वुड रिकमेंड अदर्स टू पार्टिसिपेट इन इट रहा बहुत अच्छा

ਹਰਜੀ ਜੀ ਇਹ ਕਹਿਣਾ ਚਾਹੂੰਗਾ ਕਿ ਅੱਜ ਦੁਬਾਰਾ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਦੁਆਰਾ ਪ੍ਰਸ਼ਨ ਮੰਚ ਪ੍ਰਯੋਗਤ ਭਾਰਤ ਕੋ ਜਾਨੋ ਕੇ ਅੰਤਰਗਤ ਜਿਹੜਾ ਸਾਡੇ सुरेंद्र ਸੇਠੀ ਜੀ ਨੇ ਅੱਜ ਇਹ ਕਰਾਇਆ ਕੁਝ ਜਿਹੜਾ ਪ੍ਰੋਗਰਾਮ ਹੈਗਾ ਬਹੁਤ ਹੀ ਵਧੀਆ ਤੇ ਬਹੁਤ ਹੀ ਸੁਚਾਰੂ ਰੂਪ ਨਾਲ ਕਰਾਇਆ ਇਹਦੇ ਵਿੱਚ ਜਿਹੜਾ ਤਕਰੀਬਨ 7 ਤੇ 8 ਜਿਹੜੇ ਸਕੂਲ ਸੀਗੇ ਪ੍ਰਤੀਯੋਗਤਾ ਵਿੱਚ ਸੀਗੇ ਜਿਨ੍ਹਾਂ ਨੇ ਕੰਪੀਟੀਸ਼ਨ ਵਿੱਚ ਆਇਆ ਇੱਥੇ ਔਰ ਬਹੁਤ ਹੀ ਇੰਟੈਲੀਜੈਂਟ ਬੱਚੇ ਸੀਗੇ ਔਰ ਮੈਂ ਉਹਨਾਂ ਵਿੱਚੋਂ ਸਭ ਤੋਂ ਨੰਬਰ 1 ਤੇ ਜਿਹੜਾ ਆਇਆ ਹੈਗਾ ਉਹ ਸਕਾਲਰ ਹੋਮ ਸਕੂਲ ਜਿਹੜੇ ਉਹਨਾਂ ਦੇ ਬੱਚੇ ਜੂਨੀਅਰ ਵਿੰਗ ਐਂਡ ਸੀਨੀਅਰ ਵਿੰਗ ਦੋਨਾਂ ਦੇ ਬੱਚੇ ਜਿਹੜੇ ਫਰਸਟ ਆਏ ਐ ਅਸੀਂ ਉਹਨਾਂ ਨੂੰ ਮੈਡਲ ਦਿੱਤੇ ਐ ਅਵਾਰਡ ਦਿੱਤਾ ਔਰ ਉਹਨਾਂ ਨੂੰ ਪਿਆਰ ਦਿੱਤਾ ਕਿਉਂਕਿ ਸਾਡੇ ਸੁਰਿੰਦਰ ਸਿੱਠੀ ਸਾਹਿਬ ਰੈਗੂਲਰ ਜਿਹੜੇ ਹੈਗੇ ਆ ਜਿਹੜੇ ਪ੍ਰਦਾਨ ਹੈ ਬਰਤ ਵਿਕਾਸ ਪਰਿਸ਼ਦ ਦੇ ਮੈਂ ਇਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਇਹ ਇਹ ਜੇ ਕਰਮਠ ਸਾਡੇ ਪ੍ਰਦਾਨ ਹੈ ਕਿ ਤੁਸੀਂ ਦੇਖ ਰਹੇ ਹੋ ਸਾਰੇ ਪੁਰੇ ਰਾਜ ਭਰੇ ਵਾਲੇ ਵਸਿਆਣ ਨੂੰ ਵੀ ਮੁਬਾਰਕਾਂ ਦੇਣਾ ਚਾਹਨਾ ਕਿ ਹੁਣੀ 2 ਦਿਨ ਪਹਿਲੇ ਹੀ ਕੈਂਪ ਲਾਇਆ ਉਸ ਤੋਂ ਬਾਅਦ ਅੱਜ ਬੁੱਧਵਾਰ ਹੈ 3 ਦਿਨ ਬਾਅਦ ਹੀ ਇਹ ਜਿਹੜਾ ਪ੍ਰੋਗਰਾਮ ਕਰਾਇਆ ਇਹਨਾਂ ਨੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੂੰਗਾ ਹੈਰੀ ਜੀ ਸੰਪਰਕ ਸਹਿਯੋਗ ਸੰਸਕਾਰ ਸੇਵਾ ਔਰ ਸਮਰਪਣ ਇਹ ਜਿਹੜੇ ਪੰਜ ਮੂਲ ਤੱਤ ਉਹ ਹੈ ਨਾ ਜਿਹੜੇ ਇੱਕ ਉਹਦੇ ਵਿੱਚ ਜਿਹੜੇ ਇਹ ਮੁਠੀ ਨੂੰ ਬੰਦ ਕਰ ਦਿੰਦੇ ਆ ਇਹ ਬਹੁਤ ਵੱਡੀ ਸਾਡੀ ਤਾਕਤ ਹੈ ਇਹਦੇ ਨਾਲ ਹੀ ਸ੍ਰਿੰਦਰ ਸਿੱਟੀ ਜੀ ਨੂੰ ਜਿਹੜੀ ਹੈ ਪੂਰੀ ਤਾਕਤ ਮਿਲ ਰਹੀ ਹੈ ਪੁਰਾ ਰਾਜਪੁਰੇ ਦਾ ਸਹਿਯੋਗ ਮਿਲ ਰਿਹਾ ਹੈ ਬਹੁਤ ਹੀ ਜਿਹੜੇ ਸਾਡੇ ਦਾਨੀ ਲੋਕ ਵੀ ਹੈਗੇ ਇਹਦੇ ਵਿੱਚ ਬਹੁਤ ਹੀ ਕਰਮਟ ਨਿਤਨੇਤਾ ਵੀ ਆਗੇ ਸਾਡੇ ਜਿਹੜੇ ਇਹਦੇ ਵਿੱਚ ਆ ਕੇ ਸਾਡੇ ਨਾਲ ਸਹਿਯੋਗ ਕਰ ਰਹੇ ਆ ਸਾਡੇ ਮੁੱਢ ਨਾਲ ਮੋੜਾ ਲਾ ਕੇ ਖੜ ਰਹੇ ਆ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਔਰ ਜਿਹੜੇ ਦੋ ਸਕੂਲ ਹੋਰ ਇਹਦੇ ਵਿੱਚ ਫਸਟ ਸੈਕਿੰਡ ਤੇ ਥਰਡ ਆਏ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਔਰ ਜਿਹੜਾ ਸਕਾਲਰ ਹੋਮ ਹੈ ਉਹਨਾਂ ਦੇ ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਤੇ ਉਹ ਜਿਹੜੇ ਓਨਰ ਹੈਗੇ ਆ ਜੋਸ਼ੀ ਸਾਹਿਬ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਵਾਂਗਾ ਕਿ ਜੋਸ਼ੀ ਸਾਹਿਬ ਨੇ ਜਿਹੜੀ ਇਹਦੇ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਆ ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਸਕੂਲ ਕਿੰਨਾ ਕਾਮਯਾਬ ਹੈ ਤੇ ਕਿੰਨਾ ਉੱਥੇ ਪੜਾਈ ਕਰਾਈ ਜਾਂਦੀ ਹੈ ਇਹਦੀ ਨੌਲੇਜ ਤੋਂ ਹੀ ਬੱਚਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਸਕਾਲਰ ਦੀ ਪਪੂਲਰਿਟੀ ਕਿੰਨੀ ਹੋ ਰਹੀ ਹੈ ਤਾਂ ਇਸ ਕਰਕੇ ਮੈਂ ਸਾਡੇ ਸਾਰੇ ਪੂਰੇ ਭਾਰਤ ਵਿਕਾਸ ਪਰਿਸ਼ਦ ਦੇ ਜਿੰਨੇ ਮੈਂਬਰ ਹੈ ਟੋਟਲ ਉਹ ਇੱਥੇ ਮੌਜੂਦ ਹੈ ਔਰ ਇਹਦੇ ਨਾਲ ਸਾਡੇ ਕੋਆਰਡੀਨੇਟਰ ਹੈ ਜਿਹੜੇ ਸਟੇਟ ਲੈਵਲ ਦੇ ਸਿੱਤਾ ਸਾਹਿਬ ਉਹ ਵੀ ਇੱਥੇ ਮੌਜੂਦ ਹੈ ਕਿਉਂਕਿ ਇਹਨਾਂ ਦੀ ਦੇਖ ਰਹਿ ਕੇ ਚੇ ਹੁੰਦਾ ਕਿਉਂਕਿ ਸਟੇਟ ਲੀਡਰ ਹੈਗੇ ਆ ਸਟੇਟ ਸਾਡੇ ਮੈਂਬਰ ਹੈਗੇ ਆ ਤਾਂ ਇਸ ਕਰਕੇ ਮੈਂ ਦੁਬਾਰਾ ਇੱਕ ਵਾਰੀ ਸਿੱਟੀ ਸਾਹਿਬ ਨੂੰ ਫਿਰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹਨਾ ਇਸ ਕਰਕੇ ਬਹੁਤ-ਬਹੁਤ ਧੰਨਵਾਦ ਸਿੱਟਾ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਦਾ ਪ੍ਰੋਗਰਾਮ ਚਲਿਆ ਹੈ ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਭਾਰਤ ਕੋ ਜਾਨਕ ਪ੍ਰੋਗਰਾਮ ਕਰਾਇਆ ਗਿਆ ਹੈ ਇਹ ਹਰ ਸਾਲ ਕਰਾਇਆ ਜਾਂਦਾ ਹੈ ਇਹ ਪ੍ਰੋਗਰਾਮ ਤੇ ਬੱਚਿਆਂ ਦਾ ਪ੍ਰੋਗਰਾਮ ਹੈ ਬੱਚਿਆਂ ਦੀ ਨੋਲੇਜ ਵਧਾਉਣ ਉੱਤੇ ਇਹ ਸਾਰਾ ਕੰਮ ਭਾਰਤ ਵਿਕਾਸ ਪਰਿਸ਼ਦ ਕਰਦੀ ਹੈ ਤੇ ਹਰ ਸਾਲ ਇਹ ਪ੍ਰੋਗਰਾਮ ਹੁੰਦਾ ਹੈ ਕਿਹੜੇ ਕਿਹੜੇ ਸਕੂਲ ਤੇ ਇਸੇ ਹਿੱਸਾ ਲੈਂਦੇ ਨੇ ਇਹ ਸਕਾਲਰ ਪਬਲਿਕ ਸਕੂਲ ਹੈ ਉਸ ਤੋਂ ਬਾਅਦ KKI ਸਕੂਲ ਹੈ ਜਨਤਾ ਸਕੂਲ ਹੈ SD ਪਬਲਿਕ ਹੈ SD ਸੀਨੀਅਰ ਹੈ CM ਸਕੂਲ ਹੈ ਮਤਲਬ ਕਿ ਨੌ ਸਕੂਲ ਜਿਹੜਾ ਪਾਰਟਿਸਿਪੇਟ ਕੀਤਾ ਹੈ ਤੇ ਅੱਜ ਕਿਹੜੇ ਸਕੂਲ ਜਿਹਦੇ ਤੇ ਬੱਚੇ ਨੇ ਵਿਜੇਤਾ ਗਏ ਨੇ ਤੁਹਾਨੂੰ ਅੱਜ ਸਕਾਲਰ ਪਬਲਿਕ ਸਕੂਲ ਦੀ ਵਿਜੇਤਾ ਟੀਮ ਫਸਟ ਆਈ ਹੈ ਤੇ ਉਹ ਬੜੇ ਉਹਨਾਂ ਦੇ ਬੱਚੇ ਬਹੁਤ ਮਿਹਨਤੀ ਸੀ ਅਸੀਂ ਵੀ ਦੇਖ ਰਿਹਾ ਉਸਕਾ ਜੋਸੀ ਜਾਬਦਨ ਨੂੰ ਵਧਾਈ ਦੇ ਰਹੇ ਹਾਂ ਤੁਹਾਡੇ ਧਰੋ ਤੇ ਉਹਨਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਸੀ ਫਸਟ ਆਈ ਹੈ ਟੀਮ ਆ ਜੂਨੀਅਰ ਈਚਵੀ ਤੇ ਸੀਨੀਅਰ ਈਚਵੀ ਫਸਟ ਆਈਅਰ ਕਿਸ ਤਰ੍ਹਾਂ ਮਹਿਸੂਸ ਹੁੰਦਾ ਜਿਹੜਾ ਸੇਵਾ ਦਾ ਕੰਮ ਤੁਹਾਡੀ ਸੰਸਦਾ ਵੱਲੋਂ ਲਗਦਾ ਦੇਖੋ ਜੀ ਸਾਡੇ ਸੇਵਾ ਕਰਕੇ ਸਾਡੀ ਆਤਮਾ ਖੁਸ਼ ਹੁੰਦੀ ਹੈ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਜਿਹੜੇ ਮੈਂਬਰ ਹੈ ਉਹ ਬੜੇ ਦਿਲ ਨਾਲ ਕੰਮ ਕਰ ਰਹੇ ਇਸ ਟਾਈਮ ਚਾਹ ਚੌਧਰੀ ਸਾਹਿਬ ਹੈ ਸੇਤੀਆ ਸਾਹਿਬ ਹੈ ਧੱਤ ਸਾਹਿਬ ਹੈ ਵਰਮਾ ਜੀ ਹੈ ਸੇਤੀਆ ਸਭ ਸਾਰੇ ਮਤਲਬ ਕਿ ਸੁਬਾਸ ਜੀ ਹੈ ਬੋਰਾ ਸਾਹਿਬ ਹੈ ਸਾਰੇ ਮਿਲ ਕੇ ਕੰਮ ਕਰ ਰਹੇ ਉਹ ਕਹਿੰਦਾ ਇੱਕ ਵਾਰੀ ਭਾਰਤ ਵਿਕਾਸ ਪਰਿਸ਼ਦ ਦਾ ਨਾ ਹਰ ਘਾਰੇ ਚ ਕਰਨਾ ਆਪਾਂ ਇਹ ਸਾਰੇ ਦੀ ਸੋਚ ਹੈ ਕੀ ਕੀ ਆਪਣੇ ਸੰਸਥਾ ਵੱਲੋਂ ਜਿਹੜੇ ਹੈ ਯੋਗਦਾਨ ਪਾਇਆ ਜਾਂਦਾ ਹੈ ਲੋਕਾਂ ਦੀ ਸ਼ਿਫਾ ਉਹ ਕੀਤੀ ਜਾਂਦੀ ਹੈ ਇਹ ਸਾਰਾ ਸਹਿਯੋਗ ਪਬਲਿਕ ਦਿੰਦੀ ਹੈ ਪਬਲਿਕ ਸਹਿਯੋਗ ਦਿੰਦੀ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲ ਰਿਹਾ ਹੈ ਇਹ ਸਹਿਯੋਗ ਨਾਲ ਹੀ ਅੱਗੇ ਅਸੀਂ ਵਧ ਰਹੇ ਹਾਂ ਭਾਰਤ ਵਿਕਾਸ ਪਰਿਸ਼ਦ ਦੇ ਹੋਰ ਵੀ ਸਾਡੇ ਪ੍ਰੋਗਰਾਮ ਆਣਗੇ ਤੁਹਾਨੂੰ ਅਸੀਂ ਇਤਲਾਹ ਦਵਾਂਗੇ ਪਹਿਲਾਂ ਹੀ ਠੀਕ ਵੀ ਕੇ 세티ਆ ਤੁਸੀਂ ਤੇ ਅੱਜ ਜੋ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਕੀ ਕਹਿਣਾ ਚਾਹੋਗੇ ਪ੍ਰੋਗਰਾਮ ਦੇ ਬਾਰੇ ਪ੍ਰੋਗਰਾਮ ਭਾਰਤ ਵਿਕਾਸ ਪਰਿਸ਼ਦ ਹਰ ਸਾਲ ਇਹ ਭਾਰਤ ਕੋ ਜਾਨੋ ਪ੍ਰੋਗਰਾਮ ਕਰਾਉਂਦੀ ਹੈ ਤੇ ਇਹਦੇ ਚ ਘਟੋ ਘਟ 9-10 ਸਕੂਲ ਹੁੰਦੇ ਆ ਅੱਜ ਵੀ 9 ਸਕੂਲ ਸੀਗੇ ਜਿਨ੍ਹਾਂ ਚੋਂ ਡਿਫਰੈਂਟ ਬੱਚੇ ਆਏ ਜਿਵੇਂ ਸਕਾਲਰ ਸਕੂਲ ਦੇ ਬੱਚੇ ਹੈ ਐਸਡੀ ਸਕੂਲ ਦੇ ਬੱਚੇ ਹੈ ਕੇਕ ਹੈ ਸਕੂਲ ਹੈ ਜਨਤਾ ਸਕੂਲ ਹੈ ਤੇ ਏਪੀ ਪਬਲਿਕ ਸਕੂਲ ਹੈ ਸਾਰਿਆਂ ਦੇ ਬੱਚੇ ਆਏ ਸਾਰੇ ਮਲਕ ਨਾਲ ਸਾਰਿਆਂ ਨੇ ਪਾਰਟਿਸਪੇਟ ਕੀਤਾ ਜੂਨੀਅਰ ਟੀਮ ਅਲੱਗ ਸੀ ਸੀਨੀਅਰ ਟੀਮ ਅਲੱਗ ਸੀ ਜਿਹੜੇ ਸਕਾਲਰ ਸਕੂਲ ਦੇ ਬੱਚੇ ਹੈ ਸਭ ਤੋਂ ਬੈਸਟ ਆਏ ਉਹਨਾਂ ਦੀ ਪੜਾਈ ਬਹੁਤ ਅੱਛੀ ਹੈ ਜੋਸ਼ੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਵੀ ਉਹਨਾਂ ਨੇ ਮੱਲਾ ਕਿੰਨਾ ਕਾਫੀ ਸਕੂਲ ਦੇ ਬੱਚਿਆਂ ਨੂੰ ਕਾਫੀ ਟ੍ਰੇਨ ਕੀਤਾ ਹੋਇਆ ਤੇ ਪੜਾਇਆ ਮੈਂ ਇੱਥੇ ਤਾਂ ਪੂਰਪਰਦਾਰ ਨੇ ਆ ਪਹਿਲੇ ਵੀ ਹਮਾਰੇ ਸਾਡੇ ਵੇਲੇ ਸਕਾਲਰ ਸਕੂਲ ਤੇ ਮੁਖ ਸਕੂਲ ਫਸਟ ਸੈਕੰਡ ਆਈ ਸੀ ਜੀ ਤੇ ਕਾਫੀ ਮੱਲਾ ਕਿੰਨਾਂ ਦੇ ਪੜਾਈ ਅੱਛੀ ਹੁੰਦੀ ਹੈ ਇਸ ਕਰਕੇ ਮਲਾਕ ਨਾ ਇਸ ਤੋਂ ਅੱਗੇ ਨੈਕਸਟ ਪ੍ਰੋਗਰਾਮ ਜਿਹੜੇ ਸਾਡੇ ਹੈ ਹੋਰ ਵੀ ਇਸ ਤੋਂ ਅੱਛੇ-ਅੱਛੇ ਹੋਣਗੇ ਇਹ ਸੇ ਸਮੂਗਨ ਸਾਡਾ ਹੋ ਗਿਆ ਤੇ ਬਾਕੀ ਮੈਡੀਕਲ ਕੈਂਪ ਵਗੈਰਾ ਲੱਗਦੇ ਆ ਦੂਸਰੇ ਲੱਗਦੇ ਆ ਇਹ ਸਾਰੇ ਮਲਾਕ ਨਾ ਹਰ ਸਾਲ ਕਰਾਈ ਜਾਂਦੇ ਆ ਠੀਕ ਹੈ ਅਜੇ ਰਾਜਪੁਰੇ ਦੀ ਜਨਤਾ ਇਸ ਤੋਂ ਬੜੀ ਖੁਸ਼ ਹੈ ਤੇ ਲੋਕਾਂ ਨੇ ਸਹਿਯੋਗ ਵੀ ਹੋ ਰਿਹਾ ਠੀਕ ਹੈ ਕਮਲ ਵਰਮਾ ਵਰਮਾ ਜੀ ਕੀ ਕਹਿਣਾ ਚਾਹੋਗੇ भारत विकास परिषद की तरफ से ये परिषण मंच प्रतियोगिता के रूप में भारत को जानो जो हम ये प्रोग्राम करवाते करूंग हैं वो इसलिए होता है कि विद्यार्थियों की में उनकी भौतिक विकास सामाजिक विकास धार्मिक विकास और सामान्य ज्ञान के प्रति उसकी रुचि को बढ़ाना होता है मैं सोचता हूँ कि अगर हम स्कूल में इस बुक को जिसका नाम भी भारत को जाना है जिसमें बच्चे अभी याद करके आए हैं अगर ये पुस्तक सिलेबस में भी लगा दी जाए तो मैं समझता हूँ कि हर एज के लिए ये पुस्तक बहुत अच्छी है ज्ञान के लिए भी और अपने पढ़ाई के इसमें भी तो आज बच्चों के सारे ये उत्सुकता देख करके हमें लगा के वास्तव में बच्चों को सिर्फ समय की कमी है अगर बच्चे बहुत ज़्यादा याद करके आते हैं क्योंकि बच्चों के अंदर जो तीव्रता होती है बच्चों के अंदर जो उत्सुकता होती है वो यहीं से पता लगती है इस प्रतियोगिता के ज़रिए से आज जितने भी टीचर सारे हैं सारे बधाई के पात्र हैं जिन्होंने अपने स्कूल मोस्टवी को ये सिखाया और मैं उम्मीद करता हूँ कि भविष्य में भी इस प्रोग्राम को और ज़्यादा अच्छा बनाने के लिए और ज़्यादा विद्यार्थी यहाँ पर भाग लिया करेंगे ठीक है